ਇੱਕ ਪੰਜਾਬ ਕੈਬਨਿਟ ਦੀ ਹੈ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਇੰਪੋਰਟੈਂਟ ਫੈਸਲੇ ਪੰਜਾਬ ਦੀ ਇੰਡਸਟਰੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਏ ਕਾਫੀ ਦਿਨ ਪਹਿਲਾਂ ਅਸੀਂ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਕਿ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ ਉਹਨਾਂ ਦੀ ਜਿਹੜੀ ਮਿਆਦ ਸੀਗੀ ਉਹਨਾਂ ਦੀ ਸਮਾ ਸੀਮਾ ਸੀਗੀ ਕੋਈ 1 ਸਾਲ ਸੀ ਇਸ ਤੋਂ ਪਹਿਲਾਂ ਸਿਰ ਤੇ ਸਿਰ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ ਉਹ 1 ਸਾਲ ਲਈ ਜਾਰੀ ਹੁੰਦਾ ਸੀਗਾ ਉਹਦੇ ਲਈ ਅੱਜ ਅੱਜ ਦੀ ਕੈਬਨਟ ਨੇ ਅਹਿਮ ਫੈਸਲਾ ਕੀਤਾ ਸਾਰੇ ਰੂਲ ਅਸੀਂ ਸਾਰੇ ਰੂਲ ਅਬੈਂਡ ਕੀਤੇ ਨੇਗੇ ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਆਗਾ ਉਹਦੀ ਮਿਆਦ ਜਿਹੜੀ ਆ 3 ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ 3 ਸਾਲ ਘਟੋ ਘਟ 3 ਸਾਲ ਜਾਂ 5 ਸਾਲ ਯਾਨੀ ਕਹਿੰਦਾ ਬਾਪ ਜਿੱਥੇ ਉਹਨਾਂ ਦੇ ਰੂਲਸ ਦੇ ਮੁਤਾਬਕ ਕਈ ਜਗ੍ਹਾ ਤੇ 3 ਸਾਲ ਹੋਊਗੀ ਕਈ ਜਗ੍ਹਾ ਤੇ 3 ਸਾਲ ਤੋਂ ਵੱਧ ਹੋ ਯਾਨੀ 1 ਸਾਲ ਦੀ ਸ਼ਰਤ ਜਿਹੜੀ ਸੀਗੀ ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ ਪੰਜਾਬ ਦਾ ਜਿਹੜਾ ਕਾਰੋਬਾਰ ਆ ਉਹਨੂੰ ਵੱਡੀ ਪੱਧਰ ਤੇ ਮੈਂ ਸਮਝਦਾ ਰਾਹਤ ਮਿਲੂਗੀ ਔਰ ਬਾਰ-ਬਾਰ ਲੋਕਾਂ ਨੂੰ ਬਾਰ-ਬਾਰ ਇੰਡਸਟਰੀਸਟ ਨੂੰ ਬਾਰ-ਬਾਰ ਟਰੇਡਰ ਨੂੰ ਜਿਹੜਾ ਹੈਗਾ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਘਟਨੇ ਪੈਣੇ ਔਰ ਇਹਦੇ ਨਾਲ ਇੱਥੇ ਬਹੁਤ ਵੱਡੀ ਟਰਾਂਸਪਰੈਂਸੀ ਆਊਗੀ ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕ腐ਸ਼ਨ ਦਾ ਬਿਲਕੁਲ ਇਹਦੇ ਨਾਲ ਖਾਤਮਾ ਹੋਊਗਾ ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਚ ਪੰਜਾਬ ਸਰਕਾਰ ਨੇ ਪੰਜਾਬ ਦੀ ਕੈਬਨਿਟ ਨੇ ਕੀਤਾ ਹੈਗਾ ਫਰੈਸਟਬੇਨਾ ਪੰਜਾਬ ਲੇਬਰ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ 9065 ਇਹਦੇ ਅੰਦਰ ਸੋਧ ਕੀਤੀ ਗਈ ਆ ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ ਦੋਨਾਂ ਦੀ ਕੰਟਰੀਬਿਊਸ਼ਨ ਆ ਪਹਿਲਾ ਕੰਟਰੀਬਿਊਸ਼ਨ ਸੀ 10 ਰੁਪਏ ਹੁਣ ਉਹ ਵਧਾ ਕੇ EMPLOYEE ਦੀ ਵੀ ਕੀਤੀ ਗਈ ਆ ਔਰ ਨਾਲ ਹੀ ਜਿਹੜੀ ਸੌਰੀ 5 ਰੁਪਏ ਸੀ ਜਿਹੜੀ EMPLOYE ਦੀ ਜਿਹੜੀ ਕੰਟਰੀਬਿਊਸ਼ਨ ਸੀ ਉਹ 5 ਰੁਪਏ ਸੀ ਉਹ ਵਧਾ ਕੇ 10 ਰੁਪਏ ਕੀਤੀ ਗਈ ਆ EMPLOYER ਦੀ ਯਾਨੀ ਮਾਲਕ ਦੀ ਕਿੰਨੀ ਸੀ 20 ਰੁਪਏ ਸੀ ਉਹਦੀ ਕੰਟਰੀਬਿਊਸ਼ਨ ਜਿਹੜੀ ਸੀ 20 ਰੁਪਏ ਸੀ ਉਹ ਵਧਾ ਕੇ 40 ਰੁਪਏ ਕੀਤੀ ਗਈ ਆ ਤੇ ਵੱਡਾ ਫੈਸਲਾ ਹੋਇਆਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰੋਪੋਜ਼ਲ ਆਈ ਸੀ ਕਿ ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਆਉਂਦੀਆਂ ਰਹੀਆਂ ਆ ਬਹੁਤ ਸਾਰੀਆਂ ਲੇਬਰ ਦੀਆਂ ਬੈਨੇਫੀਟੀਆਂ ਸਕੀਮਾਂ ਹੁੰਦੀਆਂ ਨੇ ਕਿਉਂਕਿ ਇਹ 2014 ਤੋਂ ਬਾਅਦ 2014 ਤੋਂ ਬਾਅਦ ਹੁਣ 2025 ਆ ਗਿਆ ਲਗਭਗ 9 ਸਾਲ ਦਾ ਇੱਕ ਵੱਡਾ ਵਕਫਾਗਾ 9 ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਵਾਦਾ ਨਹੀਂ ਕੀਤਾ ਗਿਆ ਸੀਗਾ ਸੋ 9 ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ 5 ਰੁਪਏ ਤੋਂ 10 ਰੁਪਏ ਕੀਤੀ ਆ ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ ਉਹ 5 ਰੁਪਏ ਤੋਂ ਵਧਾ ਕੇ ਜਦੋਂ 10 ਰੁਪਏ ਕਰੂਗਾ ਕੰਟਰੀਬਿਊਸ਼ਨ ਔਰ ਜਿਹੜਾ ਉਹਦਾ এমਪਲਾਇਰ ਆ ਜਿਹੜਾ ਉਹਦਾ ਮਾਲਕ ਆ ਜਿੱਥੇ ਉਹ ਕੰਮ ਕਰਦਾਗਾ ਫੈਕਟਰੀ 'ਚ ਕੰਮ ਕਰਦਾ ਅਰਧ ਸਰਕਾਰੀ ادارے 'ਚ ਕੰਮ ਕਰਦਾਗਾ ਪਰ ਉਹਦੀ ਅਸੀਂ 20 ਰੁਪਏ ਤੋਂ ਵਧਾ ਕੇ 40 ਰੁਪਏ ਕੀਤੀ ਆ ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਗੀਏ ਪੰਜਾਬ ਲੇਬਰ ਭਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇ ਗੀਆਂ ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਦੇਗੇ ਉਹ ਸਾਡੇ EMPLOYEES ਦੇ ਉੱਤੇ ਸਾਡੇ ਲੇਬਰ ਦੇ ਉੱਤੇ ਕੰਮ ਆਉਣਗੇ ਇਸ ਤੋਂ ਬਿਨਾ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਇਆਗਾ ਕਿ ਜਿਹੜਾ ਪੀਆ ਪੀਡੀ ਐਕਟਾ ਜਿਹੜਾ ਪੰਜਾਬ ਰੀਜਨਲ ਪਲਾਨਿੰਗ ਐਂਡ ਡਿਵੈਲਪਮੈਂਟ ਬੋਰਡ ਆਗਾ ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ ਜਿਵੇਂ ਜਿਵੇਂ ਗੱਲ ਕਰ ਲਵਾਂ ਗਮਾੜਾ ਗਲਾੜਾ ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ ਗਮਾੜਾ ਗਲਾੜਾ ਪਟਿਆਲਾ ਡਿਵੈਲਪਮੈਂਟ ਅਥਾਰਟੀ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਲੰਧ ਜਲੰਧਰ ਡਿਵੈਲਪਮੈਂਟ ਅਥਾਰਟੀ ਅਮਰਸਾ ਡਿਵੈਲਪਮੈਂਟ ਅਥਾਰਟੀ ਨੰਦਪੁਰ ਸਾਹਿਬ ਅਰਬਨ ਡਿਵੈਲਪਮੈਂਟ ਅਥਾਰਟੀ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀ ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ سارے ਕਾਮਕਾਰ ਹੁੰਦੇ ਲਗੇ ਔਰ ਕੰਮ ਕਰਨ ਦੇ ਲਈ ਇਹ ਸਾਰੀਆਂ ਅਥਾਰਟੀ ਜਿਹਨੂੰ ਸ਼ੇਅਰ ਕਰਨ ਦੇ ਲਈ ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲੈਂਦੀ ਆ ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਂਦਰਮੁਖੀ ਚੀਫ ਸੈਕਟਰੀ ਦਿੱਤੀਆਂ ਲਗੀਆਂ ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟिटीज ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇ ਕਿ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸ ਦੇ ਪਰਿਵਾਰਕੀ ਦੇ ਨਾਲ ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਆ ਬਾਦ ਦੇ ਵਿੱਚ ਸਾਰੇ ਪਲਾਨ ਜਿਹੜੇ ਲਗੇ ਕੈਬਨਿਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ ਇਹ ਵੀ ਇੱਕ ਵੱਡੀ ਮੈਸਮੰਦਾ ਅੱਜ ਤਬਦੀਲੀ ਜਿਹੜੀ ਐ ਸੈਕਟ ਕੀਤੀ ਗਈ ਆ ਇਸ ਤੋਂ ਬਿਨਾ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਿਟ ਹੋਈ ਸੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ ਤਾਂ ਉਸ ਮੀਟਿੰਗ ਦੇ ਅੰਦਰ ਅਸੀਂ 30000 ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤਾ ਸੀ ਉਸ ਮੀਟਿੰਗ ਦੇ ਅੰਦਰ 30000 ਲੋਕਾਂ ਨੂੰ ਅਸੀਂ এমਪਲॉयਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਅੱਜ ਮੈਂ ਸੰਬੰਧਾ 54000 ਤੋਂ ਪਾਰ ਕਰ ਗਈ ਆ ਉਸੇ ਲੜੀ ਤਹਿਤ ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਕਿ ਪੰਜਾਬ ਦੀਆਂ ਜੇਲਾਂ ਦੇ ਅੰਦਰ ਪੰਜਾਬ ਦੀਆਂ ਜੇਲਾਂ ਦੇ ਅੰਦਰ ਲਗਭਗ 500 500 ਨਮੀਆਂ ਸਾਮੀਆਂ ਦੀ ਰਚਨਾ ਕੀਤੀ ਗਈ ਆ 500 ਨਮੀਆਂ ਜਿਹੜੀਆਂ ਉਨ੍ਹਾਂ ਦੀਆਂ ਰਚਨਾ ਕੀਤੀ ਗਈ ਜਿਹਦੇ ਵਿੱਚ ਸਹਾਇਕ ਸੁਪਰਡੈਂਟ ਸਹਾਇਕ ਸੁਪਰਡੈਂਟ ਪੜਾਤੀ 29 ਵਾਟਰ ਜਿਹੜੇ ਨੇ ਕਿ ਉਹ 452 ਮੈਟਰਨ ਜਿਹੜੇ ਨੇ 20 ਕੁੱਲ 500 ਸਾਮੀਆਂ ਦੀ ਰਚਨਾ ਕੀਤੀ ਗਈ ਆ ਕਿਉਂਕਿ ਜੇਲਾਂ ਦੇ ਅੰਦਰ ਛੋਟੇ ਮੋਟੇ ਕ੍ਰਾਈਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇ ਕਿ ਸੋ ਇਹ ਅਸੀਂ 500 ਸਾਮੀਆਂ ਦੀ ਰਚਨਾ ਕੀਤੀ ਆ ਜਿਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਤੇ ਰੋਜ਼ਗਾਰ ਮਿਲੂਗਾ ਮੈਂ ਸਮਝਦਾ ਉਥੇ ਜਿਹੜੀ ਜੇਲ੍ਹਾਂ ਦੇ ਅੰਦਰ ਛੋਟੀ ਮੋਟੀ ਕਟੜਾਵਾ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪੱਧਰ ਤੇ ਠੱਲ ਮੇਰੂਗੀ ਇਹਦੀ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਅੰਮ੍ਰੇਵਲ ਜਿਹੜੇ ਚੇਅਰਮੈਨ ਇਹਨਾਂ ਨੂੰ ਜ਼ਾਹਰ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ ਇਸ ਤੋਂ ਬਿਨਾ ਇਸ ਤੋਂ ਬਿਨਾ ਜਿਹੜੀ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਉਸ ਮਹਿਮ ਨੂੰ ਤੇਜ਼ ਕਰਨ ਦੇ ਲਈ ਸਾਡੀ ਪੰਜਾਬ ਦੀ ਕੈਬਨਟ ਕਮੇਟੀ ਬਣੀ ਸੀ ਕੈਬਨਟ ਸਬ ਕਮੇਟੀ ਉਸ ਕਮੇਟੀ ਨੂੰ ਵੀ ਅੱਜ ਕਾਰਜਵਾਹ ਜਿਹੜੀ ਆ ਪ੍ਰਵਾਨਗੀ ਮਿਲੀ ਆ ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ ਕੈਬਨਟ ਕੁਲੀਗ ਜਿਹੜੇ ਨੇਗੇ ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ ਇਹਦਾ ਪੂਰਾ ਅਸਿਰੂਪਰੇਖਾ ਤਿਆਰ ਕੀਤੀ ਆ ਕਾਹਨਾਲ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਵੇਂ ਪਿਛਲੇ 3 ਮਹੀਨੇ ਕੰਮ ਕੀਤਾ ਹੈਗਾ ਉਸੇ ਤਰ੍ਹਾਂ ਕੰਮ ਕਰੂਗੀ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮਹਮਾ ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ ਇਸ ਤੋਂ ਬਿਨਾ ਅਹਿਮ ਫੈਸਲਾ ਲੈਂਦੇ ਆ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਕਹਿਮ ਫੈਸਲਾ ਲੈਂਦੇ ਆ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 1952 ਦੇ ਬਣੇ ਹੋਏ ਨੇਗੇ 1952 ਦੇ ਰੂਲਸ ਬਣੇ ਹੋਏ ਨੇ ਜਿਹਦਾ ਨਿਜ਼ਮ 2A ਨਿਜ਼ਮ 2 3A ਰੂਲ 4 ਤੇ ਰੂਲ 102 ਦੇ ਵਿੱਚ ਸੋਧਾ ਕੀਤੀਆਂ ਗਈਆਂ ਨੇਗੀਆ ਕਿਉਂਕਿ ਜਿਹੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ੇ ਵੀ ਪ੍ਰਵਾਨ ਕੀ ਸੀਗੇ ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੈਮੀਨਾਰ ਕਰਾਇਆ ਸੀਗਾ ਜਿਹਦੇ ਅੰਦਰ ਫਾਸਟ ਟਰੈਕ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ ਕਿ 24 ਘੰਟੇ ਸੌਰੀ 45 ਡੇਜ਼ ਦੇ ਅੰਦਰ ਪ੍ਰਵਾਨਗੀਆਂ ਦੇਣੀਆਂ ਸੀ ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ ਕੋਈ ਕੰਸਰਨਡ ਜਿਹੜੇ ਆਰਕੀਟੈਕਚਰ ਨੇ ਕੀ ਆਰਕੀਟੈਕਚਰ ਦੀ ਸੂਚੀ ਜਿਹੜੀ ਆ ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪ੍ਰਵਾਨਗੀ ਲੈ ਸਕਦਾਗਾ ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖਵਾਰੀ ਸੀਗੀ ਕਿ ਇੰਡਸਟਰੀਅਲ ਲਿਸਟ ਪੰਜਾਬ ਦੇ ਅੰਦਰ ਕਦੇ ਇਸ ਜਗ੍ਹਾ ਤੇ ਕਦੇ ਉਸ ਜਗ੍ਹਾ ਤੇ ਟੱਕੇ ਖਾਂਦੇ ਸੀ ਉਹ ਬਿਲਕੁਲ ਖੱਜਲ ਖਵਾਰੀ ਖਤਮ ਹੋਈ ਹੈਗੀ ਸੋ ਪ੍ਰਵਾਨਗੀ ਜਿਹੜੀ ਆ ਇਹ ਆਰਕੀਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕਨਸਰਨਡ ਅਥਾਰਟੀ ਕੋਲੇ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪਰਵਾਨਗੀ ਲੈ ਕੇ ਆਪਣੇ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾਗਾ ਔਰ ਇਸ ਤੋਂ ਬਨਾ ਇੱਕ ਅਹਿਮ ਫੈਸਲਾ ਅੱਜ ਮੈਂ ਸਮਝਦਾ ਪੰਜਾਬ ਕੈਬਨਿਟ ਨੇ ਕੀਤਾਗਾ ਕਿ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਸੀ ਜਿਹੜੀ ਆ ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਪੀਐਸਆਈਈਸੀ ਪੀਐਸਆਈਈਸੀ ਦੀ ਪ੍ਰਾਪਰਟੀ ਸੀ ਗਿਆ ਉਹਨਾਂ ਦੀ ਫ੍ਰੈਗਮੈਂਟੇਸ਼ਨ ਦੀ ਕੋਈ ਪਾਲਿਸੀ ਨਹੀਂ ਸੀ ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਿਸੀ ਨਹੀਂ ਸੀਗੀ ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ ਅੱਜ ਜੋ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕਰਾਈਟਰੀਆ ਮੈਂ ਤੁਹਾਡੇ ਨਾਲ ਸਾਂਝਾ ਕਰਦਾਗਾ ਕਿ ਘੱਟੋ ਘੱਟ 1000 ਸਕੂਅਰ ਜਰਡ ਤੋਂ ਜਿਹੜਾ 1000 ਸਕੂਅਰ ਜਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡਾ ਸਬ ਡਿਵੀਜ਼ਨ ਜਿਹੜੀ ਆ ਉਹਨੂੰ ਪਲਾਟ ਨੂੰ ਤੁਸੀਂ ਦੋ ਪਾਗਾਂ 'ਚ ਵੰਡਣਾ ਤਾਂ ਘੱਟੋ ਘੱਟ ਉਹ 400 ਯਾਰ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ 400 ਯਾਰ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ ਔਰ ਇਹਦੇ ਅੰਦਰ ਤੁਹਾਨੂੰ 40 ਫੁੱਟ ਦੀ ਜਿਹੜੀ ਆ 40 ਫੁੱਟ ਦੀ ਤੁਹਾਡੀ ਜਿਹੜੀ ਆ ਮਿਨੀਮਮ ਰੋਡ ਦੀ ਆ ਸਾਈਜ਼ ਰਹਿਣਾ ਚਾਹੀਦਾ ਅਕਸਰ ਰੋਡ ਯਾਨੀ ਜਿਹਨੂੰ ਅਪਰ ਰੋਡ ਕਹ ਦਈਏ ਉਹ 40 ਫੁੱਟ ਦਾ ਰਹਿਣਾ ਚਾਹੀਦਾ ਇਹਦੇ ਨਾਲ ਦੀ ਨਾਲ ਇਹਦੇ ਵਿੱਚ ਜਿਹੜੀ ਫੀਸ ਹੋਊਗੀ ਫ੍ਰੈਗਮੈਂਟ ਦੀ ਫੀਸ ਅਸੀਂ ਲੈਣੀ ਆ ਉਹ 5% ਫੀਸ ਚਾਰਜ ਕੀਤੀ ਜਾਊਗੀ ਤੁਹਾਡਾ ਬੋਲੋ ਜੇ 5% ਫੀਸ ਜਿਹੜੀ ਚਾਰਜ ਕੀਤੀ ਜਾਊਗੀ ਇਹ 40 ਤੇ 60 ਦੀ ਦੇਸੋਚ ਹੋਊਗੀ ਯਾਨੀ ਸਟੇਟ ਗਵਰਨਮੈਂਟ ਕੋਲੇ ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ ਪੀਐਸ ਆਈਈਸੀ ਕੋਲੇ 60% ਪੈਸੇ ਜਾਣਗੇ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਪੰਜਾਬ ਦੇ ਬਹੁਤ ਸਾਰੇ ਨੱਸੀ ਨੂੰ ਵੱਡਾ ਫਾਇਦਾ ਹੋਊਗਾ ਇਹ ਜਿਹੜੀ ਇਹ ਜਿਹੜੀ ਪ੍ਰੋਸੈਸਿੰਗ ਫੀਸ ਆ ਉਹ 10000 ਰੁਪਏ ਰੱਖੀ ਹੈਗੀ ਜਿਹੜੀ ਕਿ ਨਾਨ ਰਿਫੰਡੇਬਲ ਆ ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫ੍ਰੈਗਮੈਂਟੇਸ਼ਨ ਦੀ ਪਾਲਿਸੀ ਲੈ ਕੇ ਆਇਾਂਗੇ ਉਦਯੋਗਿਕ ਪਲਾਂਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਲੈ ਕੇ ਆਇਾਂਗੇ ਔਰ ਟੁਕੜੇ ਕਰਨ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਜਿਹੜਾ 1000 ਗਜ ਤੋਂ ਉੱਪਰ ਦਾ ਪਲਾਟ ਹੋ 1000 ਸਕਰ ਫੀਟ ਤੋਂ ਉੱਪਰ ਦਾ ਪਲਾਟ ਹੋ ਉਹਦੇ ਹੀ ਟੁਕੜੇ ਕੀਤੇ ਜਾ ਸਕਦੇ ਨੇ ਯਾਨੀ ਕਿ 500 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ 600 ਗਜ ਦਾ 800 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ ਉਹਦੇ ਲਈ 1000 ਗਜ ਦਾ ਹੀ ਜਿਹੜਾ ਪਲਾਟ ਆ ਐਲੀਜੀਬਲ ਹੈਗਾ ਸੋ ਉਹਦੇ ਟੁਕੜੇ ਕੀਤੇ ਜਾ ਸਕਦੇ ਨੇਗੇ ਸੋ ਦੇ ਲਈ ਜਿਹੜੀਆਂ ਕੁਝ ਸਰਟਨ ਜਿਹੜੀਆਂ ਅਸੀਂ ਕੰਡੀਸ਼ਨ ਲਾਣੀਆਂ ਰਹੀਆਂ ਕਿ ਇਹਦੇ ਅੰਦਰ ਕਿੰਨੀ ਫੀਸ ਹੋਊਗੀ ਔਰ ਇੱਕ 10000 ਰੁਪਿਆ ਇਹਦੀ ਐਪਲੀਕੇਸ਼ਨ ਦੀ ਫੀਸ ਹੋ ਔਰ 5% ਸੋਰੀ 5% ਜਿਹੜਾ ਅਸੀਂ ਇਹਦੀ ਅਸੀਂ ਫ੍ਰੈਗਮੈਂਟੇਸ਼ਨ ਦੀ ਸਬਡਿਵੀਜ਼ਨ ਦੀ ਆਪਾਂ ਲਈ ਫ੍ਰੈਗਮੈਂਟੇਸ਼ਨ ਸਬਡਿਵੀਜ਼ਨ ਫੀਸ ਅਸੀਂ ਚਾਰਜ ਕਰਾਂਗੇ ਜਿਹਦੇ ਵਿੱਚੋਂ 2% ਪੈਸੇ ਜਿਹੜੇ ਨੇਗੇ ਉਹ ਪੰਜਾਬ ਦੇ ਖਜ਼ਾਨੇ ਚ ਜਾਣਗੇ ਤਿੰਨ ਫੀਸਰੀ 3% ਜਿਹੜੇ ਪੈਸੇ ਨੇ ਉਹ ਪੀਐਸਆਈ ਈਸੀ ਕੋਲੇ ਜਾਣਗੇ ਤਾਂ ਕਿ ਉਹ ਵੀ ਉਹ ਵੀ ਆਪਣਾ ਕਿਉਂਕਿ ਡਿਪਾਰਟਮੈਂਟ ਆਪਣਾ ਕੰਮ ਕਰਦਾ ਹੈਗਾ ਕਿਤੇ ਗਲੀਆਂ ਬਣਾਉਣੀਆਂ ਨੇ ਕਿਤੇ ਰੋਡਸ ਬਣਾਉਣੇ ਨੇ ਇੰਡਸਟਰੀਅਲ ਪਲਾਟਾਂ ਦੀ ਉਹ ਬਣਾਉਣਗੇ ਸੋ ਇਹ ਅੱਜ ਦੇ ਅਹਿਮ ਫੈਸਲੇ ਅੱਜ ਦੀ ਜਿਹੜੀ ਆ ਇੱਕ ਮਿੰਟ ਪਲੀਜ਼ ਪੰਜਾਬ ਪੰਜਾਬ ਦੀ ਕੈਬਨਿਟ ਚ ਹੋਏ ਨੇਗੇ ਸੋ ਮੈਂ ਹੁਣ ਮੇਰੇ ਕੈਬਨਿਟ ਦੇ ਕਲੀਗ ਸਰਪੀ ਸਾਹ ਜੀ ਨੂੰ ਕਹਾਂਗਾ ਕਿ ਉਹ ਵੀ ਥੋੜਾ ਜਿਆਦਾ ਫ੍ਰੈਗਮੈਂਟੇਸ਼ਨ ਪਾਲਿਸੀ ਦੇ ਉੱਤੇ ਤੇ ਇੰਡਸਟਰੀ ਦੀ ਪਾਲਿਸੀ ਕਿਉਂਕਿ ਇਹਨਾਂ ਦੇ ਡਿਪਾਰਟਮੈਂਟ ਨੇ ਤਿਆਰ ਕੀਤੀਆਂ ਲਗੀਆਂ ਦੋ ਦੋਨਾਂ ਪਾਲਿਸੀਆਂ ਦੇ ਬਾਰੇ ਹੋਰ ਥੋੜਾ ਫਰਦਰ ਜਿਹੜਾ ਐਕਸਪਲੇਨ ਕਰਨਗੇ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਤੇ ਪ੍ਰਿੰਟ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਹ ਰਿਕਵਰੇਜ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਔਨਰੇਬਲ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਜੋ ਮੇਰੇ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ ਤੇ ਅੱਜ ਬਹੁਤ ਵੱਡਾ ਇੰਡਸਟਰੀਅਲ ਜਗਤ ਦੇ ਲਈ ਉਦਯੋਗਿਕ ਜਗਤ ਦੇ ਲਈ ਮੈਂ ਇਹ ਮੰਨਦਾ ਹਾਂ ਵੀ ਅੱਜ ਇੱਕ ਸਭ ਤੋਂ ਵੱਡਾ ਦਿਨ ਹੋਊਗਾ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਸਰਕਾਰ ਸੰਮਤਕਾਰ ਮਿਲਣੀ ਦੇ ਵਿੱਚ ਪੰਜਾਬ ਦੇ ਸੰਮਤਕਾਰਾਂ ਨਾਲ ਮੀਟਿੰਗਾਂ ਕੀਤੀਆਂ ਸੀ ਬੈਠਕਾਂ ਕੀਤੀਆਂ ਸੀ ਤਾਂ ਉਹਨਾਂ ਨੇ ਆਪਣੇ ਬਹੁਤ ਕੁਝ ਜਿਹੜੀ ਕਿ ਜਿਹੜੇ ਪੇਨਫੁੱਲ ਮੁੱਦੇ ਸੀ ਉਹ ਸ਼ੇਅਰ ਕੀਤਾ ਸੀ ਵੀ ਸਾਨੂੰ ਆ ਸਮੇਂ ਤੇ ਆ ਦਿੱਕਤਾਂ ਆndੀਆਂ ਨੇ ਵੀ ਇਹਦਾ ਹੱਲ ਕੀਤਾ ਜਾਵੇ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਸਾਡੇ ਦੋਨੋਂ ਵੱਡੇ ਲੀਡਰਾਂ ਨੇ ਇਹਦੇ ਇਹਦੇ ਤੇ ਇੱਕ ਬ੍ਰਾਡਰ ਪਲਾਨ ਬਣਾਇਆ ਕਿ ਆਪਾਂ ਇੰਡਸਟਰੀ ਨੂੰ ਜੇਕਰ ਹੋਰ ਪੰਜਾਬ ਦੇ ਵਿੱਚ ਫਲੋਰਿਸ਼ ਕਰਨਾ ਹੈ ਵਧਾੜੀਆਂ ਇੰਡਸਟਰੀ ਨਵੀਂ ਇੰਡਸਟਰੀ ਨੂੰ ਲੈ ਕੇ ਆਣਾ ਪੁਰਾਣੀ ਇੰਡਸਟਰੀ ਨੂੰ ਹੋਰ ਬੂਮ ਦੇਣਾ ਹੈ ਹੋਰ ਉਹਨੂੰ ਉਤਸ਼ਾਹਤ ਕਰਨਾ ਕਿ ਉਹ ਰੱਦ-ਵੱਦ ਨਿਵੇਸ਼ ਕੀਤੇ ਜਾਣ ਤਾਂ ਉਹਦੇ ਸੰਬੰਧ ਦੇ ਵਿੱਚ ਪਿਛਲੇ ਤੁਸੀਂ ਦੇਖਿਆ ਹੋਣਾ ਲਗਭਗ ਲਗਭਗ 6 ਮਹੀਨੇ ਤੋਂ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਵੱਡੇ ਰਿਫਾਰਮਸ ਨੇ ਜਿਹੜੇ ਚੱਲ ਰਹੇ ਨੇ ਜਿਹਦੇ ਤਹਿਤ ਅੱਜ ਬਹੁਤ ਵੱਡੇ ਅਸੀਂ 4 ਅਹਿਮ ਫੈਸਲੇ ਨੇ ਜਿਹੜੇ ਇੰਡਸਟਰੀ ਦੇ ਨਾਲ ਕੱਲੀ ਇੰਡਸਟਰੀ ਨਾਲ ਉਸ ਤੋਂ ਪਹਿਲਾਂ ਸਾਰੇ ਦੱਸ ਚੁੱਕੇ ਹਾਂ ਇੰਡਸਟਰੀ ਨਾਲ ਸੰਬੰਧਿਤ ਲੱਤੇ ਨੇ ਜਿਹਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਐਕਟ 2024 ਹੈ ਉਹਦੇ ਜਿਹੜੇ ਰੂਲਸ ਨੇ ਅਸੀਂ ਉਹਦੇ ਰੂਲਸ ਦੇ ਵਿੱਚ ਅਮੈਂਡ ਕਰਨ ਦੀ ਪ੍ਰਵਾਨਗੀ ਲੈ ਲਈ ਕਿ ਹੁਣ ਉਹਦੇ ਵਿੱਚ ਕੀ ਹੈ ਕਿ ਪਹਿਲਾਂ ਹਰ ਸਾਲ ਐਵਰੀ ইয়ার ਇੰਡਸਟਰੀਅਲਿਸਟ ਨੂੰ ਜਿਹੜਾ ਫਾਇਰ ਸੇਫਟੀ ਜਿਹੜਾ ਸਰਟੀਫਿਕੇਟ ਸੀ ਉਹ ਲੈਣਾ ਪੈਂਦਾ ਸੀ ਹੁਣ ਸਿਰਫ ਹਜ਼ਾਰਡਸ ਇੰਡਸਟਰੀ ਨੂੰ ਛੱਡ ਕੇ ਜਿਹੜੀ ਹਜ਼ਾਰਡਸ ਕੈਟਾਗਰੀ ਚ ਆਂਦੀ ਹੈ ਉਹਨੂੰ ਹਰ ਸਾਲ ਲੈਣਾ ਪਊਗਾ ਉਹਨੂੰ ਛੱਡ ਕੇ ਹਜ਼ਾਰਡਸ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਇੰਡਸਟਰੀ ਨੂੰ ਸਾਰੇ ਸ਼ਾਪਸ ਨੂੰ ਜਿੰਨੇ ਹੋਰ ਚਾਹੇ ਹੋਟਲਸ ਆ ਜਾਂਦੇ ਨੇ ਕਾਇ ਹੈ ਹੋਸਟਲ ਜਾ ਜਾਂਦੇ ਨੇ ਹਸਪੀਟਲ ਜਾ ਜਾਂਦੇ ਨੇ ਜਾਂ ਕੋਈ ਹੋਰ ਅਦਾਰੇ ਆ ਜਾਂਦੇ ਨੇ ਬਿਲਡਿੰਗਸ ਆ ਜਾਂਦੀਆਂ ਉਹਨਾਂ ਨੂੰ ਅਸੀਂ ਇਹਦੇ ਵਿੱਚ 3 ਸਾਲ ਜਾਂ 5 ਸਾਲ ਉਹਦੇ ਰੂਲਸ ਦਾ ਅਸੀਂ ਡਿਫਾਈਨ ਕਰ ਦਾਂਗੇ ਜਾਂ 3 ਸਾਲ ਜਾਂ 5 ਸਾਲ ਦੀ ਸਰਟੀਫਿਕੇਸ਼ਨ ਹੋ ਜੂਗੀ ਹੁਣ ਉਹਨੂੰ ਹਰ ਸਾਲ ਸਰਟੀਫਾਈ ਕਰਨ ਦੇ ਲਈ ਡਿਪਾਰਟਮੈਂਟ ਦੇ ਗੇੜੇ ਨਹੀਂ ਲਾਣੇ ਪੈਣਗੇ ਉਹਦੇ ਉਹਦੀ ਜਿਹੜੀ ਕਿਸੇ ਕਿਸਮ ਦੀ ਇਹਦੇ ਚ ਜਾਨੀ ਕਿ ਐਕਸਪਲੋਇਟੇਸ਼ਨ ਹੁੰਦੀ ਸੀ ਉਹਦੇ ਚ ਵੀ ਬਹੁਤ ਵੱਡਾ ਜਾਨੀ ਕਿ ਜਾਣੀ ਕਿ ਉਹਨੂੰ ਫਾਇਦਾ ਹੋਊਗਾ ਵੀ ਉਹ ਬਚੂਆ ਉਹਦੇ ਤੋਂ ਨੰਬਰ 2 ਪੰਜਾਬ ਫੈਕਟਰੀ ਰੂਲਸ 1952 ਦੇ ਵਿੱਚ ਅਸੀਂ ਸ਼ੋਧ ਕੀਤੀ ਹੈ ਇਹਦੇ ਵਿੱਚ ਦੋ ਚੀਜ਼ਾਂ ਅਸੀਂ ਕਰਤੀਆਂ ਇੱਕ ਸਟੇਬਿਲਿਟੀ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ ਇੱਕ ਬਿਲਡਿੰਗ ਪਲਾਨ ਦਾ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ ਇਹਦੇ ਲਈ ਅਸੀਂ ਕੀ ਕਰਤਾ ਪਹਿਲਾਂ ਸਾਡੇ ਕੋਲ ਬੜਾ ਲਿਮਟਿਡ ਸਟਾਫ ਸੀ ਤੇ ਸਟੇਬਿਲਿਟੀ ਸਰਟੀਫਿਕੇਟ ਬਿਲਡਿੰਗ ਸਰਟੀਫਿਕੇਟ ਜਿਹੜਾ ਪਲਾਨ ਸਰਟੀਫਿਕੇਟ ਸੀ ਉਹ ਤੋਂ ਬਿਨਾ ਇੰਡਸਟਰੀ ਨਹੀਂ ਸੀ ਲੱਗ ਸਕਦੀ ਹੁਣ ਇਹਦੇ ਲਈ ਅਸੀਂ ਕੀ ਕਰਤਾ ਕਿ ਜਿਹੜੇ ਬੀ ਟੈਕ ਪੜ੍ਹੇ ਹੋਣਗੇ ਬੀ ਟੈਕ ਇਨ ਸਿਵਲ ਉਹਨਾਂ ਨੂੰ 5 ইয়ারਸ ਦਾ ਕਰਾਈਟੇਰੀਆ ਕਰਤਾ ਉਹਨਾਂ ਨੂੰ 5 ਸਾਲ ਦਾ ਤਜਰਬਾ ਚਾਹੀਦਾ ਤੇ ਜਿਨ੍ਹਾਂ ਦੀ ਐਮ ਟੈਕ ਕੀਤੀ ਹੋਊਗੀ ਸਿਵਲ ਚ ਉਹਨਾਂ ਨੂੰ 2 ਸਾਲ ਦਾ ਤਜਰਬਾ ਚਾਹੀਦਾ ਉਹ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਚਾਹੀਦੇ ਨੇ ਉਹ ਜਿਹੜੇ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਹੈ ਇੰਜੀਨੀਅਰ ਹੋਣਗੇ ਇਹ ਹੁਣ ਸਟੇਬਿਲਿਟੀ ਸਰਟੀਫਿਕੇਟ ਤੇ ਬਿਲਡਿੰਗ ਪਲਾਨ ਦਾ ਸਰਟੀਫਿਕੇਟ ਇਸ਼ੂ ਕਰ ਸਕਦੇ ਆ ਜਿਹੜੇ ਇਹਨਾਂ ਦੇ ਸਰਟੀਫਿਕੇਟ ਈਸ਼ੂ ਕੀਤੇ ਜਾਣਗੇ ਉਹਦੀ ਇੱਕ ਕਾਪੀ ਹੈ ਜਿਹੜੀ ਉਹ ਡਿਪਾਰਟਮੈਂਟ ਕੋ ਆ ਜਾਊਗੀ ਇਹ ਐਨਾ ਸੌਖਾ ਕੰਮ ਕਰਤਾ ਸੀ ਇਸ ਤੇ ਹੁਣ ਅਸੀਂ ਮੈਂਬਰ ਤਿੰਨ ਤੱਕ ਕੀ ਕੀਤਾ ਜਿਹੜਾ ਲੇਬਰ ਵੈਲਫੇਅਰ ਐਕਟ 1965 ਹੈ ਇਹਦੇ ਚ ਮੈਨੂੰ ਇਹ ਦੱਸਦੇ ਹੋ ਬੜੀ ਖੁਸ਼ੀ ਹੁੰਦੀ ਹੈ ਕਿ ਭਾਰਤ ਦੇ 28 ਸੂਬੇ ਤੇ 8 ਯੂਨੀਅਨ ਟੈਰੀਟਰੀਜ਼ ਚੋਂ ਸਿਰਫ ਪੰਜਾਬ ਹੀ ਐਸਾ ਸੂਬਾ ਹੈ ਜਿੱਥੇ ਪੰਜਾਬ ਲੇਬਰ ਵੈਲਫੇਅਰ ਬੋਰਡ ਬਣਿਆ ਹੋਇਆ ਹੈ ਪੰਜਾਬ ਲੇਬਰ ਵੈਲਫੇਅਰ ਬੋਰਡ ਜੀੜੇ ਵਿੱਚ ਜੇ ਕੋ ਬੀਓਸੀਡਬਲੂ ਅਲੱਗ ਹੈ ਮੈਂ ਫੇਰ ਕਹ ਰਿਹਾ ਪੰਜਾਬ ਲੇਬਰ ਵੈਲਫੇਅਰ ਬੋਰਡ ਹੈ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਅਸੀਂ ਉਹਦੇ ਵਿੱਚ ਇੱਕ ਬਹੁਤ ਸ਼ਾਨਦਾਰ ਜੋ ਅਮੈਂਡਮੈਂਟੇਸ਼ਨ ਕੀਤੀ ਹੈ ਕਿ ਜਿਵੇਂ ਮੇਰੇ ਤੋਂ ਪਹਿਲਾਂ ਆਨਰੇਬਲ ਹਰਪਾਲ ਸਿੰਘ ਚੀਮਾ ਜੀ ਨੇ ਦੱਸਿਆ ਕਿ ਅਸੀਂ ਪਹਿਲਾਂ 5 ਰੁਪਏ ਸੀ ਜਿਹੜਾ EMPLOYEE ਭਰਦਾ ਸੀ ਤੇ 20 ਰੁਪਏ EMPLOYER ਭਰਦਾ ਸੀ ਅਸੀਂ ਇਹ ਚ ਬੜਾ ਨੋਮੀਨਲ ਜਿਹਾ ਇਨਕਰੀਜ਼ ਕੀਤਾ ਹੈ ਕਿ 10 ਰੁਪਏ EMPLOYEE ਭਰੂਗਾ ਮੰਥਲੀ ਤੇ 40 ਰੁਪਏ এমਪਲয়েયર ਭਰੂ ਆ ਇਸ ਦੇ ਨਾਲ ਉਹਨੂੰ ਅਸੀਂ ਇਹਦੀ ਅਸੀਂ ਇਹਦੀ ਜਿਹੜੀ ਬਰਾਊਡਰ ਕਰਤੀ ਅਸੀਂ ਇਹਦੀ ਵਾਈਡ ਕਰਤੀ ਇਹਦੇ ਵਿੱਚ ਕੈਟਾਗਰੀ ਪਹਿਲਾਂ ਇਹਦੇ ਵਿੱਚ ਸਿਰਫ ਆਰਗੇਨਾਈਜ਼ਡ ਵਰਕਰਸ ਆਉਂਦੇ ਸੀ ਜਿਹੜੇ ਸਿਰਫ ਫੈਕਟਰੀਆਂ 'ਚ ਕੰਮ ਕਰਦੇ ਸੀ ਹੁਣ ਇਹਦੇ 'ਚ ਕਿਹੜੇ-ਕਿਹੜੇ ਆ ਜਾਣਗੇ ਇਹਦੇ 'ਚ ਹੁਣ ਜਿਹੜੇ ਸ਼ਾਪਸ ਦੇ ਉੱਤੇ ਕੰਮ ਕਰਦੇ ਵਰਕਰ ਹੋਣਗੇ ਉਹ ਵੀ ਹੁਣ ਇਹਦੇ 'ਚ ਇਨਟਾਈਟਲਡ ਹੋ ਜਾਣਗੇ ਤੇ ਜਿਹੜੇ ਕੰਟਰੈਕਟਰਸ ਨੇ ਚਾਹੇ ਉਹ ਇਲੈਕਟ੍ਰੀਕਲ ਦਾ ਕੰਟਰੈਕਟਰ ਹੋਵੇ ਜਾਏ ਕਿਸੇ ਵੀ ਕਿਸਮ ਦਾ ਕੰਟਰੈਕਟਰ ਹੋਵੇ ਉਹਦੇ ਵੀ ਉਹ ਵੀ ਕੰਟਰੈਕਟਰਸ ਵੀ ਹੁਣ ਇਹਦੇ ਚ ਇਨਟਾਈਟਲਡ ਹੋ ਜਾਣਗੇ ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਵਰਕਰਾਂ ਦਾ EPF ਤੇ ESI ਕੱਟਿਆ ਜਾਂਦਾ ਹੈ ਅਸੀਂ ਉਹਨਾਂ ਨੂੰ 10 ਤਰ੍ਹਾਂ ਦੇ 10 ਤਰ੍ਹਾਂ ਦੀਆਂ ਸਕੀਮਾਂ ਜਿਹੜੇ ਕਿ ਮੋਟੀਆਂ-ਮੋਟੀਆਂ ਮੈਂ ਦੱਸ ਦਿੰਦਾ ਸਟਾਈਫੰਡ ਆ ਗਿਆ ਐਕਸਕ੍ਰੇਸ਼ੀਆ ਆ ਗਿਆ ਕੰਪਨਸੇਸ਼ਨ ਆਫ ਕੇਸ ਆਫ ਪਰਮਨੈਂਟ ਡਿਸੇਬਿਲਟੀ ਆ ਗਿਆ ਸ਼ਗਨ ਸਕੀਮ ਆ ਗਈ ਮੈਟਰਨਿਟੀ ਬੈਨੀਫਿਟ ਆ ਗਿਆ LTC ਆ ਗਿਆ ਇਸ ਤਰ੍ਹਾਂ ਦੇ ਜਿਹੜੇ 10 ਬੈਨੀਫਿਟ ਨੇ ਅਸੀਂ ਜਣੀ ਕਿ ਹੁਣ ਫੈਕਟਰੀ ਦੇ ਵਿੱਚ ਕੰਮ ਕਰਦੇ ਬੰਦਿਆਂ ਨੂੰ ਸ਼ਾਪਸ ਤੇ ਕੰਮ ਕਰਦੇ ਬੰਦਿਆਂ ਨੂੰ ਤੇ ਕੰਟਰੈਕਟਰਸ ਜਿਹੜੇ ਹੋਣਗੇ ਉਹਨਾਂ ਦੇ ਬੰਦਿਆਂ ਨੂੰ ਅਸੀਂ ਇਸ ਪੰਜਾਬ ਲੇਬਰ ਵੈਲਫੇਅਰ ਬੋਰਡ ਦੇ ਵਿੱਚ ਉਹਨਾਂ ਨੂੰ ਇਨਲਿਸਟ ਕਰ ਲੈਣਾ ਨੰਬਰ ਚੌਥਾ ਨੰਬਰ ਚੌਥਾ ਜਿਹੜਾ ਪੀਐਸਆਈਸੀ ਦੇ ਫੋਕਲ ਪੁਆਇੰਟਸ ਦਾ ਪਲੋਟਸ ਦੀ ਫਰੇਗਮੈਂਟੇਸ਼ਨ ਦਾ ਮੁੱਦਾ ਸੀ ਇਹ ਐਸਾ ਇੱਕ ਮੁੱਦਾ ਸੀ ਜਿਹੜਾ ਪਿਛਲੇ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਇਦੇ ਵਿੱਚ ਅਸੀਂ ਬੜਾ ਇੱਕ ਸ਼ਾਨਦਾਰ ਜਣੀ ਕਿ ਇਹ ਸਮਝ ਲਓ ਵੀ ਇੰਡਸਟਰੀ ਦੇ ਲਈ ਇਸ ਤੋਂ ਵਧੀਆ ਕੋਈ ਖੁਸ਼ਖਬਰੀ ਨਹੀਂ ਹੋ ਸਕਦੀ ਕਿ ਜਿੱਥੇ ਕਿਤੇ ਵੀ ਇੰਡਸਟਰੀਅਲ ਪਲਾਟਸ ਨੇ ਪੀਐਸਆਈਸੀ ਦੇ ਉਸ ਪਲਾਟਸ ਦੀ ਜਿਹੜੀ ਹੁਣ ਵੰਡ ਹੈ ਜੇਕਰ ਇੱਕ ਪਿਓ ਦੇ ਦੋ ਬੱਚੇ ਨੇ ਤੇ ਉਹਨੇ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲਾਟ ਦੇਣਾ ਤੇ ਉਹ ਹੁਣ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲਾਟ ਦੇ ਸਕਦਾ ਪਰ ਉਹਦੀ ਕੁਝ ਜਿਹੜੀਆਂ ਸ਼ਰਤਾਂ ਨੇ ਉਹ ਫਾਲੋ ਕਰਨੀਆਂ ਪੈਣਗੀਆਂ ਇੱਕ ਤਾਂ ਇਹ ਜੇ ਜਿਹੜਾ ਪਲਾਟ ਹੋਵੇ ਉਹ ਮਿਨੀਮਮ 40 ਫੁੱਟ ਰੋਡ ਦੇ ਉੱਤੇ ਆਂਦਾ ਹੋਵੇ ਦੂਸਰਾ ਜਿਹੜੀ ਉਹਦੀ ਵਿਡਥ ਹੈ ਉਹਦੀ ਵਿਡਥ ਤੋਂ ਉਹਦੀ ਲੈਂਥ ਹੈ ਜਿਹੜੀ 1:3 ਚ ਹੋਵੇ ਮਤਲਬ ਜੇ ਉਹਦਾ 10 ਫੁੱਟ 프ਰੰਟ ਹੋਵੇ ਐਗਜ਼ਾਮਪਲ ਦੇ ਰਹੇ ਆ ਤਾਂ ਉਹਦੀ ਬੈਕ 30 ਫੁੱਟ ਚਾਹੀਦੀ ਹੈ 30 ਤੋਂ ਜ਼ਿਆਦਾ ਨਹੀਂ ਚਾਹੀਦੀ ਸੋ ਉਹਦੇ ਵਿੱਚ ਇਹਦੇ ਵਿੱਚ ਜਿਹੜੇ ਜਿਹੜੇ ਆਪਣੇ ਪਾਲਿਸੀ ਅਸੀਂ ਲੈ ਕੇ ਆਏ ਆ ਫ੍ਰੈਗਮੈਂਟੇਸ਼ਨ ਦੀ ਇਹ ਸਿਰਫ ਫ੍ਰੀ ਹੋਲਡ ਪਲਾਟਸ ਦੇ ਉੱਤੇ ਲਾਗੂ ਹੈ ਇਹ ਲੀਜ਼ ਹੋਲਡ 플ੌਟਸ ਤੇ ਲਾਗੂ ਨਹੀਂ ਜੇ ਕਿਸੇ ਨੇ ਹੁਣ ਇਹ 플ੌਟਸ ਨੂੰ ਫ੍ਰੈਗਮੈਂਟ ਕਰਨਾ ਉਹਨੂੰ ਲੀਜ਼ ਹੋਲਡ ਤੋਂ ਇਹ 플ੌਟਸ ਨੇ ਜਿਹੜੇ ਫ੍ਰੀ ਹੋਲਡ ਕਰਵਾਣੇ ਪੈਣਗੇ ਜਿਹਦੀ ਅਸੀਂ ਜਿਹੜੀ ਪ੍ਰਾਈਸ ਜਿਹੜਾ ਇਹਦੇ 'ਚ ਰੱਖਿਆ ਜਿਹੜਾ ਜਿਹੜਾ ਅਸੀਂ ਫੀਸ ਰੱਖੀ ਹੈ ਬੜੀ ਨੋਮੀਨਲ ਚਾਰਜ ਰੱਖਿਆ ਜੋ ਕਰੰਟ ਰਿਜ਼ਰਵ ਪ੍ਰਾਈਸ ਹੋਊਗਾ ਅੱਜ ਦਾ ਉਹਦਾ 5% ਹੈ ਜਿਹੜਾ ਯਾਨੀ ਕਿ ਉਹ ਯਾਨੀ ਕਿ ਫ੍ਰੈਗਮੈਂਟੇਸ਼ਨ ਕਰਨ ਦੇ ਲਈ ਉਸ ਟੋਟਲ 플ੌਟ ਦਾ ਜੋ 5% ਵੈਲਿਊ ਬਣਦੀ ਹੋਊਗੀ ਉਹ ਪੇ ਕਰਨੀ ਹੋਊਗੀ 40:60 ਰੇਸ਼ੋ ਤੇ ਪਹਿਲਾਂ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਸਾਹਿਬ ਡਿਫਾਈਨ ਕਰ ਚੁੱਕੇ ਨੇ ਐਦਾਂ ਹੀ ਜਿਹੜਾ ਇਹ ਜੇ ਕਿਸੇ ਜਿਹੜਾ ਪੇਰੈਂਟ ਪਲਾਟ ਹੋਲਡਰ ਹੈ ਪੇਰੈਂਟ ਪਲਾਟ ਹੋਲਡਰ ਜੇ ਉਹਨੇ ਵਿਦਨ ਫੈਮਿਲੀ ਜਿਹਨੂੰ ਮੰਨ ਲਓ ਫਸਟ ਟਾਈਮ ਪਲਾਟ ਲੋਟ ਹੋਇਆ ਸੀ ਅਗਰ ਉਹਨੇ ਆਪਣੀ ਫੈਮਿਲੀ ਦੇ ਵਿੱਚ ਇਹ ਪਲਾਟ ਟਰਾਂਸਫਰ ਕਰਨਾ ਹੈ ਮਤਲਬ ਫਰੇਗਮੈਂਟ ਕਰਕੇ ਵੇਚਣਾ ਹੈ ਤਾਂ ਉਹਨੂੰ ਅਸੀਂ 50% ਡਿਸਕਾਊਂਟ ਵੀ ਦੇ ਰਹੇ ਆ ਇਹਦੇ ਤੇ ਡਿਸਕਾਊਂਟਡ ਫੀਸ ਆ ਉਹਦੇ ਤੇ ਵੇਵ ਆਫ ਕਰ ਰਹੇ ਆ ਅਸੀਂ ਤਾਂ ਉਹ ਨੂੰ ਜਾਨੀ ਕਿ 5% ਦੀ بجائے 2.5% ਇਹਦੇ ਤੇ ਪੜਨਾ ਪਊਗਾ ਤੇ ਇਹਦੀ ਸਾਰੇ ਟੋਟਲ ਜਿਹੜੀ ਇਹਦੀ ਫਾਈਲ ਪ੍ਰੋਸੈਸਿੰਗ ਹੈ ਉਹਦੀ ਬੜੀ ਨੋਮੀਨਲ ਜੀ 10000 ਰੁਪਏ ਸੀ ਡਿਪਾਰਟਮੈਂਟ ਦੀ ਫੀਸ ਰੱਖੀ ਹੈ ਸੋ ਮੇਰਾ ਇਹ ਮੰਨਣਾ ਹੈ ਕਿ ਇੰਡਸਟਰੀ ਜਗਤ ਦੇ ਲਈ ਸਭ ਤੋਂ ਵੱਡੇ ਰਿਫਾਰਮਸ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਦੋਨੋਂ ਔਨਰੇਬਲ ਸਾਡੇ ਜਿਹੜੇ ਮੁਖੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਜੋ ਇਹ ਕੀਤੇ ਨੇ ਇਹ ਆਪਣੇ ਆਪ ਦੇ ਵਿੱਚ ਲੈਂਡਮਾਰਕ ਰਿਫਾਰਮਸ ਨੇ ਔਰ ਇਸ ਤੋਂ ਬਾਅਦ ਤੋਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੀ ਇੰਡਸਟਰੀ ਦਾ ਕੋਈ ਐਸਾ ਸ਼ਾਰਗ ਮੁੱਦਾ ਰਹਿ ਜੂਗਾ ਕਿ ਜਿਹੜਾ ਐਡਰੈਸ ਕਰਨ ਤੋਂ ਰਹਿ ਜਵੇ ਸੋ ਇੰਡਸਟਰੀ ਪੰਜਾਬ ਦੇ ਵਿੱਚ ਪਰਫੁੱਲਤ ਹੋਵੇ ਵੱਧ ਤੋਂ ਵੱਧ ਇੰਡਸਟਰੀ ਆਵੇ ਵੱਧ ਤੋਂ ਵੱਧ ਲੋਕ ਉਹ ਨਿਵੇਸ਼ ਕਰਨ ਪੁਰਾਣੀ ਇੰਡਸਟਰੀ ਵੀ ਨਿਵੇਸ਼ ਕਰੇ ਪੁਰਾਣੀ ਇੰਡਸਟਰੀ ਗਰੋ ਕਰੇ ਰੈੱਡ ਟੇਪ ਕਲਚਰ ਲਾਲ ਫੀਤਾ ਸ਼ਾਹੀ ਕਲਚਰ ਹੈ ਜਿਹੜਾ ਉਹ ਖਤਮ ਹੋਵੇ ਕੋਈ ਐਕਸਪਲੋਇਟ ਕਰਨਾ ਜਾਵੇ ਕੋ ਇੰਡਸਟਰੀ ਦੇ ਵਿੱਚ ਗੇੜੇ ਨਾ ਮਾਰਨ ਜਾਵੇ ਬਿਨਾ ਮਤਲਬ ਤੋਂ ਤੰਗੀ ਨਾ ਹੋਵੇ ਪਰੇਸ਼ਾਨੀ ਨਾ ਹੋਵੇ ਈਜ਼ ਆਫ ਡੂਇੰਗ ਬਿਜ਼ਨਸ ਹੋਵੇ ਜਿਹੜਾ ਅਸੀਂ 12 ਨੁਕਾਤੀ ਪ੍ਰੋਗਰਾਮ ਹੁਣ ਤੋਂ ਪਹਿਲਾਂ ਜਦੋਂ ਆਸਿਆ ਮੁਹਾਲੀ ਦੇ ਵਿੱਚ ਕੀਤਾ ਸੀ ਉਹਦੇ ਤਹਿਤ ਜੋ-ਜੋ ਪ੍ਰੋਮਿਸਸਸ ਅਸੀਂ ਕੀਤੇ ਸੀ ਜਿਹੜਾ ਅਸੀਂ ਕਿਹਾ ਸੀ ਵੀ 45 ਡੇਜ਼ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇਾਂਗੇ ਉਹਦੇ ਤਹਿਤ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਰਲ ਕਰਦੇ ਹੋਏ ਆ ਸਾਰੀਆਂ ਜਿੰਨੀਆਂ ਅੱਜ ਚੇਂਜਸ ਕੀਤੀਆਂ ਗਈਆਂ ਕੈਬਨਿਟ ਦੇ ਵਿੱਚ ਲਿਆ ਕੇ ਉਹ ਉਸੇ ਦਾ ਇੱਕ 파ਟ ਨੇ ਸੋ ਮੈਂ ਤੁਹਾਡੇ ਮਾਧਮ ਦੇ ਨਹੀਂ মিডিਆ ਦੇ ਮਾਧਮ ਦੇ ਰਾਹੀਂ ਪੰਜਾਬ ਦੀ ਇੰਡਸਟਰੀ ਨੂੰ ਲੱਖ ਲੱਖ ਮੁਬਾਰਕ ਦਿੰਦਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਪਰਮਾਤਮਾ ਤੁਹਾਡੇ ਵਪਾਰ ਨੂੰ ਦਿਨ ਦੁੱਗਣੀ ਰਾਤ ਚੌਕੜੀ ਤਰੱਕੀ ਬਖਸ਼ੇ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਡਟ ਕੇ ਤੁਹਾਡੇ ਬਰਾਬਰ ਖੜੀ ਹੈ ਹਰ ਸਮੇਂ 12 ਮਹੀਨੇ 24 ਘੰਟੇ ਸਾਡੇ ਦਰਵਾਜ਼ੇ ਤੁਹਾਡੇ ਲਈ ਹਰ ਵਰਗ ਦੇ ਲੋਕਾਂ ਲਈ ਖੁੱਲੇ ਨੇ ਤਾਂ ਜੋ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਹੋਣਗੀਆਂ ਅਸੀਂ ਐਡਰੈਸ ਕਰਨ ਨੂੰ ਅਸੀਂ ਉਹਨੂੰ ਸੁਣਨ ਨੂੰ ਤੇ ਅਸੀਂ ਉਹਨਾਂ ਦਾ ਹੱਲ ਕਰਨ ਨੂੰ ਹਰ ਸਮੇਂ ਤਿਆਰ ਬੈਠੇ ਆਂ ਜੀ ਬਹੁਤ ਬਹੁਤ ਧੰਨਵਾਦ ਜੀ ਅੱਛਾ ਜੀ ਇਹ ਜੋ ਆਪਣੇ ਪ੍ਰੈਜੈਂਟੇਸ਼ਨ ਪ੍ਰੈਕਟਿਸ